ਸਤਿ ਸ਼੍ਰੀ ਅਕਾਲ ਜੀ, ਮੈਂ Aafrin by Kimmi and Mani ਤੇ ਤੁਹਾਡਾ ਸਵਾਗਤ ਕਰਦੀ ਹਾਂ। ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਕਿ ਆਪਾਂ ਵਰਕ ਵਾਲੇ suit ਹੀ ਦਿਖਾਵਾਂਗੇ। ਬਾਕੀ ਜੇ ਕੋਈ ਤੁਹਾਨੂੰ ਕੋਈ ਹੋਰ ਆਪਣਾ ਡਿਜ਼ਾਈਨ ਦੇ ਕੇ ਵੀ ਤੁਸੀਂ suit ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਉਹ ਤੁਹਾਡੇ ਅਕੋਰਡਿੰਗ ਆਪਾਂ ਉਸ ਨੂੰ ਕਸਟਮਾਈਜ਼ ਕਰ ਦਾਂਗੇ। ਆਓ ਜੀ, ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਇਹ ਜੀ ਆਪਣਾ ਪਹਿਲਾ suit. ਬਹੁਤ ਹੀ ਸੋਹਣਾ ਕਲਰ ਹੈ, ਕਲਰ ਕੰਟਰਾਸਟ ਵਧੀਆ ਹੈ, ਡਾਰਕ ਸਕਿਨ ਸ਼ੇਡ। ਨੈਕ ਤੇ ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਹੈ। ਨਾਲ ਹੀ ਆਪਣੇ ਘੇਰੇ ਤੇ ਬੂਟੀਆਂ ਪਾਈਆਂ ਹੋਈਆਂ, ਬੇਲ ਪਾਈ ਹੋਈ ਹੈ ਜੀ। ਇਹ ਰੂਬੀ ਲਾਈਨਿੰਗ ਹੈ, ਸਟੱਫ ਬਹੁਤ ਹੀ ਫਾਈਨ ਕੁਆਲਿਟੀ ਹੈ। ਸਲੀਵਸ ਤੇ ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਹੈ। ਨਾਲ ਹੀ ਇਹਦੇ ਮੈਰੂਨ ਕੰਟਰਾਸਟ ਨਾਲ tie and dye the dupatta with lace finishing. ਆਪਣੇ suit ਦਾ ਪ੍ਰਾਈਸ ਰਹੇਗਾ ਜੀ 2700। ਨੈਕਸਟ ਆਪਣਾ ਇੱਕ ਹੈਂਡ ਐਮਬ੍ਰੋਇਡਰੀ ਦਾ suit ਹੈ। ਜਿਵੇਂ ਕਿ ਅੱਜ ਕੱਲ੍ਹ ਦੀਆਂ ਕੁੜੀਆਂ ਲਾਈਟ ਸ਼ੇਡਸ ਵੀਅਰ ਕਰਨਾ ਪਸੰਦ ਕਰਦੀਆਂ, ਉਹਦੇ ਅਕੋਰਡਿੰਗ ਬਹੁਤ ਹੀ ਪਿਆਰਾ ਹੈ। ਸਮਰ ਦੇ ਅਕੋਰਡਿੰਗ ਨੈਕ ਤੇ ਹੈਂਡ ਐਮਬ੍ਰੋਇਡਰੀ ਕੀਤੀ ਹੋਈ ਹੈ, ਬਹੁਤ ਹੀ ਸੋਹਣੇ ਕਲਰ ਕੰਟਰਾਸਟ ਨਾਲ। ਨਾਲ ਹੀ ਉਸਦੇ ਆਪਣੇ ਨੀਚੇ ਹੀ ਬੂਟੀਆਂ ਪਾਈਆਂ ਹੋਈਆਂ, ਬਹੁਤ ਹੀ ਸੋਹਣਾ ਕੰਟਰਾਸਟ ਹੈ। ਦੁਪੱਟਾ tie and dye, green colour ਦੀ ਲੈਸ। ਬਹੁਤ ਹੀ ਸੋਹਣਾ suit ਹੈ। ਜੇ ਤੁਹਾਨੂੰ ਕੋਈ ਵੀ suit ਪਸੰਦ ਆਉਂਦਾ ਹੈ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਆਪਣੇ suit ਦਾ ਪ੍ਰਾਈਸ ਰਹੇਗਾ ਜੀ 2500। ਇੱਕ ਆਪਣਾ ਇਹ ਆਰੀ ਵਰਕ ਦੇ ਵਿੱਚ suit ਹੈ, ਔਰਗੈਂਜ਼ਾ ਦੀ ਸ਼ਰਟ ਹੈ, ਪਿਓਰ ਵਿਸਕੋਸ ਔਰਗੈਂਜ਼ਾ ਹੈ। ਸੈਮੀ ਪਾਰਟੀ ਵੀਅਰ suit ਬਣਨ ਵਾਲੇ ਨੇ ਆਪਣੇ। ਨੈਕ ਤੇ ਬਹੁਤ ਹੀ ਪਿਆਰਾ ਆਰੀ ਵਰਕ ਕੀਤਾ ਹੋਇਆ ਹੈ ਫਿਰੋਜ਼ੀ ਕੰਟਰਾਸਟ ਦੇ ਨਾਲ, ਔਰ ਸਾਰੇ ਫਰੰਟ ਤੇ ਇਸਦੇ ਬੂਟੀਆਂ ਪਾਈਆਂ ਹੋਈਆਂ। ਨਾਲ ਹੀ ਇਸਦੇ ਆਪਣੇ ਸਲੀਵਸ ਹੈ।
ਲੈਮਨ ਕਲਰ ਦਾ ਹੀ ਇਸ ਦੀ ਬਾਟਮ ਹੈ, ਰੂਬੀ ਸਿਲਕ ਦੀ ਬਾਟਮ ਰਹੇਗੀ। ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ, ਫਰੋਜ਼ੀ ਕੰਟਰਾਸਟ ਨਾਲ ਇਹਦੀ ਲੈਸ ਲਗਾਈ ਹੋਈ ਹੈ। ਇਹਦੇ ਵਿੱਚ ਆਪਣੇ ਕੋਲ ਇੱਕ ਹੋਰ ਕਲਰ ਦੇ ਵਿੱਚ ਸੂਟ ਬਣ ਕੇ ਆਇਆ ਹੈ, ਉਹ ਵੀ ਮੈਂ ਤੁਹਾਨੂੰ ਐਵੇਂ ਦਿਖਾਨੀ ਆ। ਆਪਣੇ ਸੂਟ ਦਾ ਪ੍ਰਾਈਸ ਰਹੇਗਾ ਜੀ 2500। ਨੈਕਸਟ ਕਲਰ ਵੀ ਆਪਣੇ ਕੋਲ ਬਹੁਤ ਹੀ ਸੋਹਣਾ ਸ਼ੇਡ ਹੈ, ਇਹ ਵੀ ਮਜੰਟਾ ਕੰਟਰਾਸਟ ਦੇ ਨਾਲ ਹੈ। ਬਹੁਤ ਹੀ ਪਿਆਰਾ ਵੀ ਨੈਕ ਔਰ ਫਰੰਟ ਤੇ ਬੂਟੀਆਂ, ਨਾਲ ਹੀ ਇਸ ਦੇ ਸਲੀਵਸ ਤੇ ਡਿਜ਼ਾਈਨ ਹੈ। ਰੂਬੀ ਸਿਲਕ ਦੀ ਇਹਦੇ ਨਾਲ ਬਾਟਮ ਰਹੇਗੀ ਔਰ ਪਿਓਰ ਵਿਸਕੋਸ ਔਰਗੈਂਜ਼ਾ ਦਾ ਇਹਦੇ ਨਾਲ ਦੁਪੱਟਾ ਹੈ। ਇਹਦੇ ਨਾਲ ਮਜੰਟਾ ਦਾ ਕੰਟਰਾਸਟ ਹੈ, ਲੈਮਨ ਦੇ ਨਾਲ ਫਰੋਜ਼ੀ ਦਾ ਕੰਟਰਾਸਟ ਹੈ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਕੰਟੈਕਟ ਕਰ ਸਕਦੇ ਹੋ। ਅਗਰ ਤੁਹਾਨੂੰ ਕੋਈ ਕਲਰ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਤਾਂ ਸਾਨੂੰ WhatsApp ਤੇ ਵੀਡੀਓ ਕਾਲ ਕਰਕੇ ਜਾਂ ਪਿਕਸ ਮੰਗਵਾ ਕੇ ਵੀ ਤੁਸੀਂ ਦੇਖ ਸਕਦੇ ਹੋ। ਆਪਣੇ ਸੂਟ ਦਾ ਪ੍ਰਾਈਸ ਰਹੇਗਾ ਜੀ ਸਿੰਗਲ ਸੂਟ ਦਾ 2500। ਨੈਕਸਟ ਇਹ ਵੀ ਆਪਣਾ ਆਰੀ ਵਰਕ ਦੇ ਨਾਲ ਸੂਟ ਰੈਡੀ ਕੀਤਾ ਹੋਇਆ ਹੈ। ਸਟੱਫ ਬਹੁਤ ਵਧੀਆ ਹੈ, ਚੈੱਕ ਜੋਰਜਟ ਸਟੱਫ ਹੈ ਇਹਦਾ। ਦੇਖੋ, ਇਹ ਨੈਕ ਤੇ ਬਹੁਤ ਹੀ ਸੋਹਣੇ ਕੰਟਰਾਸਟ ਦੇ ਨਾਲ ਆਰੀ ਵਰਕ ਕੀਤਾ ਹੋਇਆ ਹੈ। ਫਰੰਟ ਤੇ ਸਾਰੀਆਂ ਹੀ ਇਸਦੇ ਬੂਟੀਆਂ ਪਾਈਆਂ ਹੋਈਆਂ ਤੇ ਇਸ ਦੇ ਨਾਲ ਬਹੁਤ ਹੀ ਸੋਹਣਾ ਦੁਪੱਟਾ ਹੈ ਵਿਸਕੋਸ ਔਰਗੈਂਜ਼ਾ ਦਾ। ਪ੍ਰਿੰਟਡ ਦੁਪੱਟੇ ਦੇ ਨਾਲ ਆਪਾਂ ਇਹ ਸੂਟ ਰੈਡੀ ਕੀਤਾ ਹੈ। ਅਗਰ ਤੁਸੀਂ ਆਪਣਾ ਕੋਈ ਡਿਜ਼ਾਈਨ ਦੇ ਕੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਉਹ ਵੀ ਹੋ ਜਾਏਗਾ ਸਾਡੇ ਨਾਲ। ਜਿਹੜਾ ਸਕਰੀਨ ਦੇ ਉੱਤੇ ਨੰਬਰ ਦਿੱਤਾ, ਉਹਦੇ ਤੇ ਕੰਟੈਕਟ ਕਰੋ। ਤੇ ਆਪਣੇ ਇਹ ਸੂਟ ਦਾ ਪ੍ਰਾਈਸ ਰਹੇਗਾ ਜੀ 1500। ਨੈਕਸਟ ਆਪਣਾ ਇੱਕ ਇਹ ਸੂਟ ਹੈ, ਸਾਟਨ ਔਰਗੈਂਜ਼ਾ ਤੇ ਇਹ ਸੂਟ ਬਣਿਆ ਹੋਇਆ, ਬਹੁਤ ਹੀ ਫਾਈਨ ਕੁਆਲਿਟੀ ਹੈ। ਆਰੀ ਵਰਕ, ਫਰੰਟ ਤੇ ਲੈਮਨ ਕਲਰ ਦੀਆਂ ਵਿੱਚ ਬੂਟੀਆਂ ਤੇ ਨਾਲ ਹੀ ਇਸਦੇ ਘੇਰੇ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਸਲੀਵਸ ਤੇ ਡਿਜ਼ਾਈਨ ਆਏਗਾ, ਫਰੰਟ ਤੇ ਡਿਜ਼ਾਈਨ ਹੈ ਜੀ ਤੇ ਟਾਈ ਐਂਡ ਡਾਈ ਦਾ ਹੀ ਇਹਦੇ ਨਾਲ ਦੁਪੱਟਾ ਰਹੇਗਾ।
ਲੈਮਨ ਕੰਟਰਾਸਟ ਦੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ, ਸਾਟਨ ਔਰਗੈਂਜ਼ਾ ਦਾ suit ਹੈ ਜੀ। ਇਹਦਾ ਪ੍ਰਾਈਸ ਰਹੇਗਾ ਜੀ 3000। ਤੁਸੀਂ ਆਪਣੇ ਅਕੋਰਡਿੰਗ ਵੀ ਕੋਈ ਵੀ ਕਲਰ ਕੰਟਰਾਸਟ ਕਰਵਾ ਸਕਦੇ ਹੋ। ਨੈਕਸਟ ਆਪਣਾ ਇਹ ਵੀ ਇੱਕ suit ਹੈ ਜਿਹੜਾ ਕਿ ਆਪਾਂ ਦੁਪੱਟੇ ਦੇ ਨਾਲ ਰੈਡੀ ਕੀਤਾ ਹੋਇਆ ਹੈ। ਬਹੁਤ ਹੀ ਸੋਹਣਾ suit ਹੈ, ਕਰੀਮ ਕਲਰ ਦਾ suit ਔਰ ਕੰਟਰਾਸਟ ਉੱਪਰ ਬਹੁਤ ਹੀ ਸੋਹਣੇ ਕੰਟਰਾਸਟ ਕੀਤੇ ਹੋਏ ਹੈ। ਨੈਕ ਤੇ ਆਰੀ ਵਰਕ ਆ ਜਾਏਗਾ ਸਾਰਾ ਸਾਰਾ। ਇਸ ਦੇ ਫਰੰਟ ਤੇ ਵੀ ਬੂਟੀਆਂ ਕਲੀਆਂ ਦੇ ਨਾਲ, ਸੈਂਟਰ 'ਚ ਵੀ ਔਰ ਸਾਈਡ ਤੇ ਵੀ ਇਸ ਦੇ ਬੂਟੀਆਂ ਪਾਈਆਂ ਹੋਈਆਂ। ਸਲੀਵਸ ਤੇ ਵੀ ਬਹੁਤ ਹੀ ਪਿਆਰੀ ਵੇਲ ਪਾਈ ਹੋਈ ਹੈ। ਇਹਦੇ ਨਾਲ ਆਪਣਾ ਮਸਲੀਨ ਦਾ ਦੁਪੱਟਾ ਰਹੇਗਾ, ਜ਼ਿਗਜ਼ੈਗ ਦੁਪੱਟਾ।